ਰਵੀ ਆ ਕੇ ਕਹਿੰਦਾ ਪਿਆ ਸੀ, ਇਹ ਮੇਰਾ ਘਰ ਹੈ, ਮੇਰਾ ਘਰ ਟੁੱਟ ਗਿਆ, ਮੇਰੀ ਕਿ ਕਿਸੇ ਨੇ ਮਦਦ ਨਹੀਂ ਕੀਤੀ, ਮੈਨੂੰ ਮਦਦ ਚਾਹੀਦੀ ਆ, ਮੇਰਾ ਘਰ ਟੁੱਟ ਗਿਆ, ਰੁੜ ਗਿਆ ਸਭ ਕੁਝ, ਮੈਂ ਤਬਾਹ ਹੋ ਗਿਆ।
ਮਤਲਬ ਉਹਨਾਂ ਨੇ ਉਹਨਾਂ ਨੇ ਵੀਡੀਓ ਬਣਾ ਕੇ ਆਪਣਾ ਸਕੈਨਰ ਜਿਹੜਾ ਉੱਤੇ ਲਾਤਾ ਪੈਸਿਆਂ ਦਾ।
ਹਾਂਜੀ ਸਰ, ਉਹਨਾਂ ਨੇ ਆਪਣਾ ਆਪਣੇ ਬ੍ਰਦਰ ਦਾ ਸਕੈਨਰ ਲਗਾਇਆ, ਉੱਤੇ ਸੋਨੂ ਫਰੂਟ ਲਿਖਿਆ ਹੋਇਆ ਆ।
ਆ ਲਿਆ ਦਿਓ, ਹਾਂ ਮੈਨੂੰ ਨੰਬਰ ਦਿਓ, ਮੈਂ ਲਾ ਕੇ ਦੇਖਦਾ ਵੀ ਕੌਣ ਹੈ ਇਹ ਭਰਾ, ਕਿਹਦੇ ਖਾਤੇ 'ਚ ਆਉਂਦੇ ਪੈਸੇ।
ਸਰ ਇੱਕ ਤੇ ਉਹ ਇੱਥੇ ਪੰਜ ਸੌ ਰੁਪਇਆ ਦਿਹਾੜੀ ਲੈਂਦੇ ਪਏ ਆ, ਸਰਕਾਰ ਵੱਲੋਂ ਰੋਟੀ ਖਾਂਦੇ ਪਏ ਆ, ਫ੍ਰੀ ਰਾਸ਼ਨ ਵੀ ਲੈਂਦੇ ਪਏ ਆ ਸਰ। ਇੱਕ ਦਿਨ ਸਰ ਰਾਸ਼ਨ ਆਇਆ ਸੀ ਤੇ ਕਹਿੰਦਾ ਪਿਆ ਸੀ, ਜੇ ਮੈਨੂੰ ਰਾਸ਼ਨ ਨਹੀਂ ਮਿਲਿਆ, ਮੈਂ ਕਿਸੇ ਨੂੰ ਰਾਸ਼ਨ ਨਹੀਂ ਦੇਣਾ।
ਹੈਲੋ
ਹਾਂਜੀ ਭਾਈ।
ਭਾਜੀ, ਕੌਣ ਗੱਲ ਕਰ ਰਹੇ ਹੋ?
ਹਾਂਜੀ, ਕੰਮ ਲੱਗੇ ਨੇ ਜੀ।
ਮੈਂ ਕਿਹਾ ਗੱਲ ਕੌਣ ਕਰ ਰਹੇ ਹੋ, ਕੀ ਨਾਂ ਤੁਹਾਡਾ?
ਮੇਰਾ ਨਾਮ ਰਵੀ ਹੈ ਜੀ।
ਰਵੀ ਭਾਜੀ, ਇੱਕ ਨਾ ਤੁਹਾਡੇ ਤੇ ਆਰੋਪ ਲਗਾ ਰਹੇ, ਮੈਂ ਪ੍ਰੈਸ ਤੋਂ ਗੱਲ ਕਰ ਰਿਹਾ, Rozana Spokesman ਤੋਂ ਪ੍ਰਦੀਪ ਗੱਲ ਕਰ ਰਿਹਾ। ਤੁਹਾਡੇ ਤੇ ਇੱਕ ਆਰੋਪ ਲੱਗਦੇ ਪਏ ਵੀ ਤੁਸੀਂ ਸਕੈਨਰ ਲਗਾ ਕੇ ਤੇ ਕਿਸੇ ਗਰੀਬ ਦੀ ਜਿਹੜੀ ਆ ਉਹਦੇ ਪੈਸੇ ਆਪਣੇ ਖਾਤੇ 'ਚ ਪਵਾ ਰਹੇ ਹੋ, ਕੀ ਮਸਲਾ ਆ ਉਹ?
ਹਾਂਜੀ, ਮੈਂ ਤੁਹਾਡੀ ਗੱਲ ਹਾਂਜੀ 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 ਤੁਹਾਨੂੰ ਨਾਲ ਇੱਕ ਗੱਲ ਲਗਾ ਕਰਨਾ, ਗੱਲ ਸੁਣਿਓ।
ਹਾਂਜੀ,
ਇੱਥੇ ਨਾ ਇੱਕ ਤਾਇਆ ਜੀ ਆਇਆ ਸੀ।
ਤਾਇਆ ਜੀ ਆਇਆ ਸੀ? ਕਿਹੜਾ ਕਿਹਦਾ ਤਾਇਆ ਜੀ ਆਇਆ ਸੀ?
ਤਾਇਆ ਜੀ
ਦੇਖੋ, ਇਹ ਵੀਡੀਓ ਹੈਗੀਆਂ ਸਰ, ਇਹ ਸਾਰੀਆਂ ਵੀਡੀਓ ਆਪਾਂ ਆਪਣੇ ਫੋਨ 'ਚ ਰੱਖੀਆਂ ਸਰ।
ਹਾਂ। ਹੂੰ
ਉਹ ਇਸ ਟਾਈਮ ਕੀ ਬੋਲਦੇ ਆ ਸਰ, ਉਹ ਸਾਰੇ ਉਹਨਾਂ ਦੀ ਮਦਦ ਕਰ ਰਹੇ ਆ ਸਰ। ਬਹੁਤ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ ਹੈ, ਬਹੁਤ ਲੋਕਾਂ ਨੇ ਉਹਨਾਂ ਨੂੰ ਪੈਸੇ ਪਾਇਆ ਸਰ, ਪਰ ਸਾਨੂੰ ਸਰ ਕੋਈ ਨੇ, ਸਾਡੇ ਤੇ ਕਿਸੇ ਨੇ ਮਦਦ ਨਹੀਂ ਕਰਾਈ ਨਾ ਕੁਝ ਸਰ। ਤੇ ਆਪਾਂ ਸਰਕਾਰ ਕੋਲ ਇਹੀ ਮੰਗ ਕਰਨ ਚਾਹੁੰਦੇ ਆ ਕਿ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਰਵੀ ਕੁਮਾਰ ਤੇ, ਉਹਨਾਂ ਦੇ ਦੋਨਾਂ ਬ੍ਰਦਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਤੇ ਕੰਮ ਲੱਗੇ ਦੇ ਵਿੱਚੋਂ ਨਾਲ ਇਹਨਾਂ ਦੀ ਡੈਡੀ ਦੀ ਵੀ ਵੀਡੀਓ ਹੈਗੀ ਆ। ਡੈਡੀ ਇਹਨਾਂ ਨੂੰ ਵੀ ਪੁੱਛਿਆ ਸੀ ਉਹਨਾਂ ਨੇ।
ਹੂੰ
ਉਹਨਾਂ ਨੇ ਡੈਡੀ ਇਹਨਾਂ ਦਾ ਨਾਂ ਲੈਣਾ ਸੀ, ਨਾ ਇਹਨਾਂ ਨੇ ਮੇਰਾ ਲੈ ਲਿਆ। ਮੈਂ ਖਾਲੀ ਇਹੋ ਕਹਿੰਦਾ ਵੀ ਮੇਰੀ ਦੋ ਕਨਾਲ ਜ਼ਮੀਨ ਹੈ ਤੇ ਸੌ ਬੰਦਾ ਸੀ ਮੇਰੇ ਪਿੱਛੇ ਲੇਬਰ ਦਾ।
ਅੱਛਾ ਭਾਜੀ, ਜਿਹੜਾ ਸਕੈਨਰ ਲਾਇਆ ਉਹ ਕਿਹਦਾ ਆ?
ਉਹ ਮੇਰਾ ਹੀ ਹੈ ਜੀ।
ਉਹ ਸਕੈਨਰ ਕਾਹਦੇ ਵਾਸਤੇ ਲਾਇਆ ਤੁਸੀਂ? ਇਹਨਾਂ ਦੀਆਂ ਫੋਟੋਆਂ ਲਾ ਕੇ, ਇਹਨਾਂ ਦੇ ਘਰ ਦੀਆਂ ਫੋਟੋਆਂ ਲਾ ਕੇ, ਸਕੈਨਰ ਤੁਸੀਂ ਆਪਣਾ ਲਾ ਕੇ ਤੇ ਮੁੜ ਕੇ ਜਿਹੜੇ ਤੁਹਾਡੇ ਖਾਤੇ 'ਚ ਪੈਸੇ ਆਏ ਫਿਰ ਤੁਸੀਂ ਇਸ ਪਰਿਵਾਰ ਨੂੰ ਦਿੱਤੇ ਆ?
ਨਹੀਂ ਨਹੀਂ ਸਰ।
ਤੇ ਇਹ ਕਿੱਦਾਂ ਰੁੜਿਆ ਕਿੱਦਾਂ ਘਰ, ਤੁਸੀਂ ਮਾੜਾ ਜਿਹਾ ਦੱਸੋਗੇ ਕਦੋਂ, ਕਿ ਕਿਸ ਤਰੀਕ ਨੂੰ ਔਰ ਕੀ ਗੱਲਬਾਤ ਹੋਈ,
ਸਰ, ਛੱਬੀ ਤਾਰੀਖ ਨੂੰ ਸਵੇਰੇ ਹੜ੍ਹ ਆਇਆ, ਸਵੇਰੇ ਚਾਰ ਵਜੇ, ਉਹਦੇ ਕਾਰਨ ਹੋਈ ਹੈ ਸਾਰੀ ਤਬਾਹੀ।
ਕੀ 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 ਟੁੱਟਾ ਘਰ ਦਾ, ਕੀ ਰੁੜਿਆ,
ਸਰ, ਸਾਰਾ ਕੁਝ ਹੀ ਖਰਾਬ ਹੋ ਗਿਆ, ਸਾਰਾ ਸਮਾਨ, ਘਰ, ਸਭ ਕੁਝ ਬਰਬਾਦ ਹੋ ਗਿਆ, ਕੁਛ ਨਹੀਂ ਰਿਹਾ।
ਤੇ ਕੌਣ ਕੌਣ ਆ ਫੈਮਿਲੀ ਦੇ ਵਿੱਚ, ਤੁਸੀਂ ਕੀ ਕਿੰਨੇ ਜੀ?
ਸਰ, ਦੋ ਸਿਸਟਰਾਂ ਸੀ, ਦੋ ਬ੍ਰਦਰ, ਮੰਮੀ ਪਾਪਾ ਆ। ਮੰਮਾ ਦਾ ਆਪਰੇਟ ਹੋਇਆ ਦਾ।
ਫਾਦਰ ਕੀ ਕਰਦੇ ਤੁਹਾਡੇ?
ਮਜ਼ਦੂਰੀ ਕਰਦੇ।
ਸਰ ਮੇਰੇ ਅੱਖਾਂ ਦੇ ਸਾਹਮਣੇ ਵੀਡੀਓ ਬਣੀ ਸੀ ਸਰ, ਮੈਨੂੰ ਨਹੀਂ ਸੀ ਪਤਾ ਕਿ ਇਹ ਸਾਡੇ ਨਾਲ ਮਤਲਬ ਕਿ ਇਦਾਂ ਦੀ ਗਦਾਰੀ ਕਰ ਰਿਹਾ ਆ ਇਹ।
ਪਿਛਲੇ ਦਿਨੀ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਵੱਜੀ ਆ, ਪਰ ਪੰਜਾਬ ਤੇ ਪੰਜਾਬੀ ਜਿਹੜੇ ਆ ਉਹ ਹਿੱਕ ਤਾਣ ਕੇ ਆਪਣੇ ਪੰਜਾਬ ਦੇ ਨਾਲ ਖੜ ਗਏ ਆ। ਪੰਜਾਬੀਆਂ ਦੇ ਇਸੇ ਕੰਮ ਨੂੰ ਜਿਹੜਾ ਆ ਪੂਰੀ ਦੁਨੀਆ ਜਿਹੜੇ ਆ, ਲੋਕ ਜਿਹੜੇ ਆ ਉਹ ਇਸ ਵੇਲੇ ਸਲੂਟ ਕਰਦੇ ਪਏ ਆ, ਸ਼ਾਬਾਸ਼ੀ ਦਿੰਦੇ ਪਏ ਆ ਭਈ ਸ਼ਾਬਾਸ਼ ਪੰਜਾਬੀਓ, ਜਿਉਂਦੇ ਰਹੇ ਪੰਜਾਬੀਓ, ਭਈ ਤੁਸੀਂ ਜਿਹੜਾ ਆ ਪੰਜਾਬ ਡੁੱਬਣ ਨਹੀਂ ਦਿੱਤਾ ਤੇ ਨਾ ਹੀ ਡੁੱਬਣ ਦਿਓਗੇ। ਪਰ ਇਹਨਾਂ ਸਭ ਦੇ ਵਿਚਾਲੇ ਜਿਹੜਾ ਆ ਕੁਝ ਅਜਿਹੀਆਂ ਖਬਰਾਂ ਨਿਕਲ ਕੇ ਆ ਰਹੀਆਂ ਜਿੱਥੇ ਉਹ ਠੱਗ, ਜਿੱਥੇ ਉਹ ਲੋਕ ਅੱਜ ਵੀ ਠੱਗੀਆਂ ਮਾਰਨ ਤੋਂ ਜਿਹੜਾ ਆ ਉਹ ਗਰੇਜ਼ ਨਹੀਂ ਕਰ ਰਹੇ। ਭਾਵੇਂ ਕੁਦਰਤ ਨੇ ਵੱਡੀ ਮਾਰ ਮਾਰੀ ਆ, ਪਰ ਹੱਲੇ ਵੀ ਜਿਹੜਾ ਆ ਠੱਗ ਜਿਹੜੇ ਆ ਉਹ ਆਪਣੀ ਕਾਰਵਾਈ ਦੇ ਵਿੱਚ ਲੱਗੇ ਹੋਏ ਨੇ। ਸਾਡੇ ਨਾਲ ਇਦਾਂ ਦਾ ਹੀ ਇੱਕ ਪਰਿਵਾਰ ਹੈ, ਅਜਿਹੀ ਇੱਕ ਕਹਾਣੀ ਲੈ ਕੇ ਜਿਹੜਾ ਸਾਡੇ ਨਾਲ ਖੜਾ ਆ, ਮੌਜੂਦ ਆ, ਅ, ਗੱਲਬਾਤ ਕਰਨਾ ਚਾਹਾਂਗੇ। ਭੈਣਾਂ ਅ, ਖੜੀਆਂ ਆ ਦੋਹੇ ਭੈਣਾਂ। ਭੈਣੇ, ਕੀ ਨਾਂ ਹੈ ਤੇਰਾ ਤੇ ਕੀ ਕਹਾਣੀ ਹੈ?
ਮੇਰਾ ਨਾਮ ਸੀਮਾ ਦੇਵੀ ਹੈ।
ਹੂੰ, ਕੀ ਗੱਲਬਾਤ ਕੀ ਹੋਈ?
ਸਰ, ਸਾਡਾ ਘਰ ਆਏ ਮੇਰੇ ਸਾਡਾ ਘਰ ਆਏ, ਪਰ ਸਾਡੇ ਨਾਲ ਦੇ ਪਿ- ਪਿੰਡ ਦੇ ਰਹਿੰਦੇ ਅੰਕਲ ਇੱਕ, ਉਹਨਾਂ ਨੇ ਸਾਡੇ ਘਰ ਦੇ ਅੱਗੇ ਨਾ ਵੀਡੀਓ ਬਣਾਈ ਆ ਕਿ ਇਹ ਘਰ ਮੇਰਾ ਆ।
ਹੂੰ ਹੂੰ
ਸਕੈਨਰ ਲਾਤਾ ਉਹਨਾਂ ਨੇ, ਨੰਬਰ ਵੀ ਆਪਣਾ ਸ਼ੋਅ ਕੀਤਾ ਆ ਕਿ ਇਹ ਮੇਰਾ ਘਰ ਆ, ਕਿ ਜਦ ਕਿ ਇਹ ਘਰ ਸਾਡਾ ਆ।
ਹੂੰ ਹੂੰ। ਕਿੱਥੋਂ ਦੇ ਨੇ ਉਹ?
ਨੇੜੇ ਪਿੰਡ ਦੇ ਆ, ਪੋਲੇ ਪਿੰਡ ਦੇ ਆ।
ਅੱਛਾ, ਤੇ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਰਵੀ ਨਾਂ ਆ ਉਹਨਾਂ ਦਾ। ਨਹੀਂ, ਅਜੇ ਅਨਾ- ਅਸੀਂ ਉਹਨਾਂ ਨੂੰ ਕੁਛ ਨਹੀਂ ਪੁੱਛਿਆ।
ਹੂੰ ਤੇ ਇਹ ਅ, ਕਿੱਦਾਂ ਰੁੜਿਆ ਕਿੱਦਾਂ ਘਰ?
ਹਾਂਜੀ।
ਤੁਸੀਂ ਮਾੜਾ ਜਿਹਾ ਦੱਸੋਗੇ ਕਦੋਂ ਅ, ਕਿ ਕਿਸ ਤਰੀਕ ਨੂੰ ਔਰ ਕੀ ਗੱਲਬਾਤ ਹੋਈ?
ਸਰ, ਛੱਬੀ ਤਾਰੀਖ ਨੂੰ ਸਵੇਰੇ ਹੜ੍ਹ ਆਇਆ, ਸਵੇਰੇ ਚਾਰ ਵਜੇ, ਤੇ ਉਹਦੇ ਕਾਰਨ ਹੋਈ ਹੈ ਸਾਰੀ ਤਬਾਹੀ।
ਹੂੰ ਹੂੰ ਤੇ ਕੀ ਕੀ ਅ, ਕੀ ਕੀ ਟੁੱਟਾ ਘਰ ਦਾ, ਕੀ ਰੁੜਿਆ?
ਹਾਂਜੀ। ਸਰ, ਸਾਰਾ ਕੁਝ ਹੀ ਖਰਾਬ ਹੋ ਗਿਆ, ਸਾਰਾ ਸਮਾਨ, ਘਰ ਸਭ ਕੁਝ ਬਰਬਾਦ ਹੋ ਗਿਆ, ਕੁਛ ਨਹੀਂ ਰਿਹਾ ਸਾਡਾ।
ਇਹ ਤਾਂ ਮੈਂ ਦੇਖਣ ਡਿਆ ਵੀ ਘਰ ਵੀ ਤੁਸੀਂ ਮੇਰੇ ਖਿਆਲ ਹੁਣ ਹੀ ਹਜੇ ਹਾਈ ਮਾਈ ਨਵਾਂ ਹੀ ਬਣਾਉਣ ਲੱਗੇ ਹੋ ਸੀਗੇ ਕੀ?
ਹਾਂਜੀ ਸਰ, ਨਵਾਂ ਨਵਾਂ ਘਰ ਬਣਾਇਆ ਸੀ, ਥੋੜਾ ਟਾਈਮ ਚਾਰ ਪੰਜ ਸਾਲ ਹੋਇਆ ਜੇ ਘਰ ਬਣਾਏ ਨੂੰ ਅਸੀਂ।
ਹੂੰ
ਸਾਡੇ ਸਿਰ ਤੇ ਉਧਾਰ ਸੀਗਾ ਬਹੁਤ, ਇਸ ਲਈ ਅੱਗੇ ਰਿਪੇਅਰ ਨਹੀਂ ਕਰ ਸਕੇ ਅਸੀਂ।
ਹੂੰ
ਹੁਣ ਥੋੜੀ ਆਸਤੇ ਆਸਤੇ ਕਰਨ ਡਈ ਸੀ, ਪਰ ਹੁਣ ਕੁਦਰਤ ਨੇ ਕੰਮ ਕਰਤਾ ਸਾਡੇ ਨਾਲ।
ਹੂੰ ਤੇ ਕੌਣ ਕੌਣ ਆ ਫੈਮਿਲੀ ਦੇ ਵਿੱਚ? ਤੁਸੀਂ ਕੀ ਕਿੰਨੇ ਜੀ?
ਸਰ, ਦੋ ਸਿਸਟਰਾਂ ਸੀ, ਦੋ ਬ੍ਰਦਰ, ਮੰਮੀ ਪਾਪਾ ਆ। ਮੰਮਾ ਦਾ ਆਪਰੇਟ ਹੋਇਆ ਦਾ, ਮੰਮਾ ਨਹੀਂ ਆ ਇੱਥੇ। ਮੰਮਾ ਸ- ਮਜ਼ਦੂਰੀ ਕਰਦੇ ਆ।
ਤੇ ਫਾਦਰ ਕੀ ਕਰਦੇ ਤੁਹਾਡੇ? ਹੂੰ ਤੇ ਬ੍ਰਦਰ ਕੀ ਕਰਦਾ?
ਬ੍ਰਦਰ ਇੱਕ ਕਟਿੰਗ ਦਾ ਕੰਮ ਕਰਦੇ ਆ, ਪਰ ਉਹਨਾਂ ਦੇ ਵੀ ਪੈਰ 'ਚ ਬੜੀ ਚੋਟਾਂ ਲੱਗੀਆਂ ਜਿਸ ਦਿਨ ਹੜ੍ਹ ਆਇਆ, ਉਸ ਬਹੁਤ ਡੈਮੇਜ ਹੋ ਗਿਆ ਉਹ ਵੀ।
ਹੂੰ ਹੂੰ
ਦੂਸਰਾ ਬ੍ਰਦਰ ਆ ਛੋਟਾ, ਉਹਦਾ ਨਾ ਥੋੜਾ ਦਿਮਾਗ ਤੇ ਥੋੜੀ ਜਿਹੀ ਦਿੱਕਤ ਆ, ਕੰਮ ਕੁਮ ਕੋਈ ਨਹੀਂ ਕਰਦੇ ਉਹ ਬਸ।
ਹੂੰ ਆ ਲੋਕਾਂ ਦੇ ਨਾਲ ਤਬਾਹੀ ਜਿਹੜੀ ਆ ਉਹ ਜਿਹੜੀ ਆ ਅ, ਖ- ਅ, ਵੱਧ ਹੋਈ ਆ, ਖਾਸੀ ਹੋਈ ਆ, ਜਿਹਦੇ ਕਰਕੇ ਲੋਕਾਂ ਦੇ ਅੱਖਾਂ ਦੇ ਵਿੱਚ ਉਹ ਹਜੇ ਹੰਝੂ ਸੁੱਕੇ ਨਹੀਂ, ਪਰ ਆ ਲੋਕਾਂ ਕਈ ਲੋਕਾਂ ਨੇ ਜਿਹੜਾ ਆ ਉਹ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਭੈਣ ਇੱਥੇ ਹੋਰ ਖੜੀ ਆ। ਭੈਣੇ, ਕੀ ਨਾਂ ਤੇਰਾ?
ਸਰ, ਮੇਰਾ ਨਾਮ ਅਰਪਨਾ ਦੇਵੀ ਆ, ਮੇਰਾ ਪਿੰਡ ਕੋਲੀਆਂ ਅੱਡਾ ਹੈਗਾ ਆ। ਸਰ, ਛੱਬੀ ਤਰੀਕ ਨੂੰ ਨਾ ਹੜ੍ਹ ਆਇਆ ਸੀ ਸਵੇਰੇ ਚਾਰ ਸਵਾ ਚਾਰ ਵਜੇ ਸਰ, ਤੇ ਉਹਦੇ ਨਾਲ ਨਾ ਸਾਡਾ ਮਤਲਬ ਕਿ ਸਭ ਕੁਝ ਮਤਲਬ ਕਿ ਮ- ਉਹ ਹੋ ਗਿਆ, ਤਬਾਹ ਹੋ ਗਿਆ ਸਰ।
ਹੂੰ,
ਸਾਰਾ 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 ਸਮਾਨ ਮਤਲਬ ਕਿ ਰੁੜ ਗਿਆ, ਘਰ ਵੀ ਸਾਡਾ ਸਾਰਾ ਟੁੱਟ ਗਿਆ ਸਰ।
ਹੂੰ,
ਆਪਾਂ ਨਵਾਂ ਘਰ ਬਣਾਇਆ ਸੀ ਸਰ, ਇੱਕ ਇੱਕ ਰੁਪਈਆ ਕਰਕੇ ਜੋੜ ਕੇ, ਕਰਜ਼ਾ ਲੈ ਕੇ, ਪੈਸੇ ਉਧਾਰੇ ਚੱਕ ਗਏ ਲੋਕਾਂ ਕੋਲ, ਰਿਸ਼ਤੇਦਾਰਾਂ ਕੋਲ ਚੱਕ ਗਏ, ਲੋਕਾਂ ਕੋਲ ਚੱਕ ਕੇ ਪੈਸੇ ਸਾਰੇ ਮਤਲਬ ਕਿ ਸਰ ਘਰ ਬਣਾਇਆ ਸੀ ਆਪਾਂ। ਸਰ, ਆਪਾਂ ਹੁਣ ਰਹਿਣਾ ਸੀ ਇੱਥੇ, ਸਾਨੂੰ ਮਤਲਬ ਕਿ ਰਹਿਣਾ ਸੀ ਤੇ ਰਹਿਣ ਬਾਰੇ ਮਤਲਬ ਕਿ ਹੁਣ ਜਦੋਂ ਰਹਿਣ ਦਾ ਮੌਕਾ ਆਇਆ ਤੇ ਸਰ ਇਹ ਕੁਦਰਤ ਨੇ ਮਾਰ ਮਾਰਤੀ ਸਰ ਸਾਡੇ ਤੇ।
ਹੂੰ,
ਤੇ ਸਰ ਇੱਕ ਨਾਲ ਪਿੰਡ ਪੋਲਾ, ਪੋਲੇ ਦਾ ਪਿੰਡ ਇੱਕ ਭਾਜੀ ਹੈਗਾ ਆ, ਉਹਦਾ ਨਾਮ ਰਵੀ ਹੈਗਾ ਆ। ਤੇ ਉਹਨਾਂ ਨੇ ਨਾ ਭਾਜੀ ਕੀ ਬੋਲਦੇ ਆ ਸਰ, ਉਹ ਇੱਥੇ ਆਏ ਸੀ, ਉੱਥੇ ਨਾ ਮਤਲਬ ਕਿ ਕਰੇਟ ਪਾਉਂਦੇ ਪਏ ਸੀ, ਦਿਹਾੜੀ ਲੱਗੀ ਸੀ ਉਹ ਇੱਥੇ। ਤੇ ਉੱਥੋਂ ਪਠਾਨਕੋਟ ਤੋਂ ਦੋ ਬ੍ਰਦਰ ਆਏ ਸੀ, ਉਹਨਾਂ ਨੇ ਵੀਡੀਓ ਬਣਾਈ ਸਾਨੂੰ ਸਰ। ਮੇਰੇ ਅੱਖਾਂ ਦੇ ਸਾਹਮਣੇ ਵੀਡੀਓ ਬਣੀ ਸੀ ਸਰ। ਮੈਨੂੰ ਨਹੀਂ ਸੀ ਪਤਾ ਕਿ ਇਹ ਸਾਡੇ ਨਾਲ ਮਤਲਬ ਕਿ ਇਦਾਂ ਦੀ ਗਦਾਰੀ ਕਰ ਰਿਹਾ ਆ ਇਹ।
ਹੂੰ,
ਤੇ ਸਰ ਇਹਨਾਂ ਨੇ ਨਾ ਕੀ ਬੋਲਦੇ ਆ ਵੀਡੀਓ ਬਣਾਈ ਸਾਡੇ ਘਰ ਦੇ ਸਾਹਮਣੇ ਆ ਕੇ।
ਤੇ ਕਹਿੰਦੇ ਪਏ ਸੀ ਕਿ ਕੀ ਬੋਲਦੇ ਆ ਨਾਣੀਆਂ ਦਾ, ਇਹ ਕਹਿੰਦੇ ਇਹ ਕਹਿੰਦੇ ਵੀ ਬਰ- ਉਹ ਰਵੀ ਆ ਕੇ ਕਹਿੰਦਾ ਪਿਆ ਸੀ ਇਹ ਮੇਰਾ ਘਰ ਹੈ, ਮੇਰਾ ਘਰ ਟੁੱਟ ਗਿਆ, ਮੇਰੀ ਕੀ ਕਿਸੇ ਨੇ ਮਦਦ ਨਹੀਂ ਕੀਤੀ, ਮੈਨੂੰ ਮਦਦ ਚਾਹੀਦੀ ਆ, ਮੇਰਾ ਘਰ ਟੁੱਟ ਗਿਆ, ਰੁੜ ਗਿਆ ਸਭ ਕੁਝ, ਮੈਂ ਤਬਾਹ ਹੋ ਗਿਆ।
ਹੂੰ ਮਤਲਬ ਉਹਨਾਂ ਨੇ ਉਹਨਾਂ ਨੇ ਵੀਡੀਓ ਬਣਾ ਕੇ ਆਪਣਾ ਸਕੈਨਰ ਜਿਹੜਾ ਉੱਤੇ ਲਾਤਾ ਪੈਸਿਆਂ ਦੇ ਲਈ।
ਹਾਂਜੀ ਸਰ, ਉਹਨਾਂ ਨੇ ਆਪਣਾ ਆਪਣੇ ਬ੍ਰਦਰ ਦਾ ਸਕੈਨਰ ਲਗਾਇਆ, ਉੱਤੇ ਸੋਨੂ ਫਰੂਟ ਲਿਖਿਆ ਹੋਇਆ ਆ, ਉਹਦਾ ਬ੍ਰਦਰ ਆ ਛੋਟਾ, ਉਹਨਾਂ ਦਾ ਸਕੈਨਰ ਲਗਾਇਆ ਤੇ ਉਹਨਾਂ ਨੇ ਆਪਣਾ ਨੰਬਰ ਵੀ ਸ਼ੋਅ ਕਰਾਇਆ ਸਰ।
ਹੂੰ ਹੂੰ
ਸਾਡੇ ਕੋਲ ਸਰ ਸਾਰੀਆਂ ਵੀਡੀਓ ਪਈਆਂ, ਉਹਨਾਂ ਨੇ ਵੀਡੀਓ ਹੁਣ ਡਿਲੀਟ ਕਰਾਤੀਆਂ ਸਰ। ਇਸ ਟਾਈਮ ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਸਰ, ਦੇਖੋ ਇਹ ਵੀਡੀਓ ਹੈਗੀਆਂ ਸਰ, ਇਹ ਸਾਰੀਆਂ ਵੀਡੀਓ ਆਪਾਂ ਆਪਣੇ ਫੋਨ 'ਚ ਰੱਖੀਆਂ ਸਰ।
ਹੂੰ ਹਾਂ। ਹੂੰ ਹੂੰ
ਉਹ ਇਸ ਟਾਈਮ ਕੀ ਬੋਲਦੇ ਆ ਸਰ, ਉਹ ਸਾਰੇ ਉਹਨਾਂ ਦੀ ਮਦਦ ਕਰ ਰਹੇ ਆ ਸਰ। ਬਹੁਤ ਲੋਕਾਂ ਨੇ ਉਹਨਾਂ ਦੀ ਮਦਦ ਕੀਤੀ ਆ, ਬਹੁਤ ਲੋਕਾਂ ਨੇ ਉਹਨਾਂ ਨੂੰ ਪੈਸੇ ਪਾਇਆ ਸਰ, ਪਰ ਸਾਨੂੰ ਸਰ ਕੋਈ ਨੇ ਸਾਡੇ ਤੇ ਕਿਸੇ ਨੇ ਮਦਦ ਨਹੀਂ ਕਰਾਈ ਨਾ ਕੁਝ ਸਰ। ਤੇ ਆਪਾਂ ਸਰਕਾਰ ਕੋਲ ਇਹੀ ਮੰਗ ਕਰਨ ਚਾਹੁੰਦੇ ਆ ਕਿ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਰਵੀ ਕੁਮਾਰ ਤੇ, ਉਹਨਾਂ ਦੇ ਦੋਨਾਂ ਬ੍ਰਦਰਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਮਤਲਬ ਕਿ ਉਹਨਾਂ ਨੂੰ ਪੁੱਛਣਾ।
ਹੂੰ ਨੰਬਰ ਨੰਬਰ ਹੈਗਾ ਤੁਹਾਡੇ ਕੋਲ ਉਹਨਾਂ ਦਾ ਜਿਨ੍ਹਾਂ ਨੇ ਲਾਇਆ ਇਹ ਕੰਮ ਕੀਤਾ?
ਸਰ? ਸਰ ਮੇਰੇ ਮੇਰੇ ਕੋਲ ਨੰਬਰ ਸਰ, ਆਪਾਂ ਤੇ ਉਹਨਾਂ ਨਾਲ ਬੋਲਦੇ ਨਹੀਂ ਆ ਬੇਫਾਲਤੂ
ਆਹ ਜਿਹੜਾ ਨੰਬਰ ਲਾਇਆ ਇਹਦੇ ਉੱਤੇ ਨੰਬਰ ਲਿਖਿਆ, ਕੌਣ ਹੈ ਇਹ?
ਸਰ। ਸਰ ਮੇਰੇ ਖਿਆਲ 'ਚ ਰਵੀ ਦਾ ਨੰਬਰ ਹੀ ਹੈਗਾ ਏ
ਆ ਲਿਆ ਦਿਓ, ਹਾਂ ਮੈਨੂੰ ਨੰਬਰ ਦਿਓ, ਮੈਂ ਲਾ ਕੇ ਦੇਖਦਾ ਵੀ ਕੌਣ ਹੈ ਇਹ ਭਰਾ, ਕਿਹਦੇ ਖਾਤੇ ਚ ਆਉਂਦੇ ਪੈਸੇ। ਕਿੰਨਾ ਨੰਬਰ ਹੈ ਇਹ ਦੱਸਿਓ?
Seven nine eight six six eight six nine nine three three.
seven nine eight six six eight six nine nine three ਆਹੀ ਨੰਬਰ ਹੈ, ਦੇਖ ਲਓ, seven nine eight six six eight six
ਹਾਂਜੀ। ਹਾਂਜੀ, double nine three.
double nine three ਹੈ ਨਾ?
ਹਾਂਜੀ ਹਾਂਜੀ।
ਇਹੀ ਨੰਬਰ ਹੈ ਨਾ? ਮੈਂ ਗੱਲ ਕਰਕੇ ਦੇਖਦਾ।
ਸਰ। ਇੱਕ ਤੇ ਉਹ ਇੱਥੇ ਪੰਜ ਸੌ ਰੁਪਇਆ ਦਿਹਾੜੀ ਲੈਂਦੇ ਪਏ ਆ, ਸਰਕਾਰ ਵੱਲੋਂ ਰੋਟੀ ਖਾਂਦੇ ਪਏ ਆ, ਫ੍ਰੀ ਰਾਸ਼ਨ ਵੀ ਲੈਂਦੇ ਪਏ ਆ ਸਰ। ਇੱਕ ਦਿਨ ਸਰ ਰਾਸ਼ਨ ਆਇਆ ਸੀ ਤੇ ਕਹਿੰਦਾ ਪਿਆ ਸੀ ਜੇ ਮੈਨੂੰ ਰਾਸ਼ਨ ਨਹੀਂ ਮਿਲਿਆ ਮੈਂ ਕਿਸੇ ਨੂੰ ਰਾਸ਼ਨ ਨਹੀਂ ਲੈਣਾ।
ਹੈਲੋ
ਹਾਂਜੀ ਭਾਈ।
ਭਾਜੀ, ਕੌਣ ਗੱਲ ਕਰ ਰਹੇ ਹੋ?
ਹਾਂਜੀ, ਕੰਮ ਲੱਗੇ ਨੇ ਜੀ।
ਮੈਂ ਕਿਹਾ ਗੱਲ ਕੌਣ ਕਰ ਰਹੇ ਹੋ, ਕੀ ਨਾਂ ਤੁਹਾਡਾ?
ਮੇਰਾ ਨਾਮ ਰਵੀ ਹੈ ਜੀ।
ਰਵੀ ਭਾਜੀ, ਇੱਕ ਨਾ ਤੁਹਾਡੇ ਤੇ ਆਰੋਪ ਲਗਾ ਰਹੇ, ਮੈਂ ਪ੍ਰੈਸ ਤੋਂ ਗੱਲ ਕਰ ਰਿਹਾ, Rozana Spokesman ਤੋਂ ਪ੍ਰਦੀਪ ਗੱਲ ਕਰ ਰਿਹਾ। ਤੁਹਾਡੇ ਤੇ ਇੱਕ ਆਰੋਪ ਲੱਗਦੇ ਪਏ ਵੀ ਤੁਸੀਂ ਸਕੈਨਰ ਲਗਾ ਕੇ ਤੇ ਕਿਸੇ ਗਰੀਬ ਦੀ ਜਿਹੜੀ ਆ ਉਹਦੇ ਪੈਸੇ ਆਪਣੇ ਖਾਤੇ 'ਚ ਪਵਾ ਰਹੇ ਹੋ, ਕੀ ਮਸਲਾ ਆ ਉਹ?
ਹਾਂਜੀ, ਮੈਂ ਤੁਹਾਡੀ ਗੱਲ ਹਾਂਜੀ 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 ਤੁਹਾਨੂੰ ਨਾਲ ਇੱਕ ਗੱਲ ਲਗਾ ਕਰਨਾ, ਗੱਲ ਸੁਣਿਓ।
ਹਾਂਜੀ।
ਇੱਥੇ ਨਾ ਇੱਕ ਤਾਇਆ ਜੀ ਆਇਆ ਸੀ।
ਤਾਇਆ ਜੀ ਆਇਆ ਸੀ? ਕਿਹੜਾ ਕਿਹਦਾ ਤਾਇਆ ਜੀ ਆਇਆ ਸੀ?
ਤਾਇਆ ਜੀ ਇਹ ਪਠਾਨਕੋਟ ਦਾ ਸੀ।
ਅੱਛਾ ਜੀ।
ਤੇ ਇਹਨਾਂ ਨਾਲ ਅਸੀਂ ਇੱਥੇ ਕੰਮ ਲੱਗੇ ਤੇ ਦੇਖਿਓ, ਨਾਲ ਇਹਨਾਂ ਦੀ ਡੈਡੀ ਦੀ ਵੀ ਵੀਡੀਓ ਹੈਗੀ ਆ। ਡੈਡੀ ਇਹਨਾਂ ਨੂੰ ਵੀ ਪੁੱਛਿਆ ਸੀ ਉਹਨਾਂ ਨੇ।
ਹੂੰ
ਉਹਨਾਂ ਨੇ ਡੈਡੀ ਇਹਨਾਂ ਦਾ ਨਾਂ ਲੈਣਾ ਸੀ, ਨਾ ਇਹਨਾਂ ਨੇ ਮੇਰਾ ਲੈ ਲਿਆ। ਮੈਂ ਖਾਲੀ ਇਹੋ ਕਹਿੰਦਾ ਵੀ ਮੇਰੀਆਂ ਦੋ ਕਨਾਲਾਂ ਜ਼ਮੀਨ ਹੈ ਤੇ ਸੌ ਬੰਦਾ ਸੀ ਮੇਰੇ ਪਿੱਛੇ ਲੇਬਰ ਦਾ।
ਅੱਛਾ। ਭਾਜੀ, ਜਿਹੜਾ ਸਕੈਨਰ ਲਾਇਆ ਉਹ ਕਿਹਦਾ ਆ?
ਉਹ ਮੇਰਾ ਹੀ ਹੈ ਜੀ।
ਉਹ ਸਕੈਨਰ ਕਾਹਦੇ ਵਾਸਤੇ ਲਾਇਆ?
ਉਹ ਮੈਨੂੰ ਕਹਿੰਦਾ ਸੀ, ਮੈਂ ਇੱਥੇ ਲੱਗਿਆ ਦਾ ਸੀ ਨਾ, ਤੇ ਕਹਿੰਦਾ ਅਸੀਂ ਸੇਵਾ ਕਰਨ ਆਏ ਦੇ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੇਰੀ ਦੋ ਕਨਾਲਾਂ ਇੱਥੇ ਰੁੜ ਗਈ ਦੀ ਆ ਯਾਰ ਭਾ, ਮੈਂ ਦਿਹਾੜੀ ਲੱਗੇ ਦਾ।
ਅੱਛਾ।
ਤੇ ਮੈਂ ਤੇ ਮੈਂ ਕਿਹਾ ਯਾਰ ਅਸੀਂ ਸਿਲੰਡਰ ਭਰਾਉਣਾ, ਸਾਡਾ ਟਾਈਮ ਖਰਾਬ ਹੋ ਜਾਂਦਾ। ਉਹਨੇ ਜੱਫੀ ਪਾਈ ਮੈਨੂੰ, ਕਹਿੰਦਾ ਤੈਨੂੰ ਅਸੀਂ ਸਿਲੰਡਰ ਲੈ ਦਿੰਦੇ ਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਪਾ, ਤੈਨੂੰ ਹੁਣੇ ਲੈ ਦਿੰਦੇ ਆ ਸਿਲੰਡਰ।
ਹਾਂ ਹਾਂ।
ਤੇ ਇਹਨੇ ਮੈਨੂੰ ਕਿਹਾ, ਕਹਿੰਦਾ ਚੱਲ ਮੇਰੇ ਨਾਲ। ਮੈਨੂੰ ਐ ਮੈਂ ਕਿਹਾ ਤੁਸੀਂ ਮੈਨੂੰ ਕੈਸ਼ ਦੇ ਦਿਓ।
ਹਾਂ।
ਕਹਿੰਦਾ ਮੈਂ ਜੇ ਤੁਸੀਂ ਸੇਵਾ ਕਰਨੀ ਹੈ ਕੈਸ਼ ਦੇ ਦਿਓ। ਕਹਿੰਦਾ ਯਾਰ ਭਾਈ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਆ ਯਾਰ, ਮੈਂ ਤਾਂ ਭਾਈ ਪੜ੍ਹੇ ਲਿਖੇ ਦਾ ਨਹੀਂ, ਸਿੱਧੀ ਗੱਲ ਆ।
ਅੱਛਾ। ਅੱਛਾ।
ਇਹਨੇ ਕਿਹਾ ਇਹਨੇ ਕਿਹਾ ਮੈਨੂੰ ਸਕੈਨਰ ਦੇ ਆਪਣਾ ਤੇ ਤੈਨੂੰ ਮੈਂ ਪੈਸੇ ਦੇ ਦੇਣਾ।
ਹੂੰ
ਮੈਂ ਕਿਹਾ ਯਾਰ ਇੱਕ ਤਾਂ ਦਿਲ ਡਰਿਆ ਵੀ, ਅੱਗੇ ਡਰੇ ਦੇ ਸੀ।
ਹਾਂ।
ਤੇ ਮੈਂ ਚਲੋ ਇਹਨੇ ਕਿਹਾ ਆ ਵੀ ਸੇਵਾ ਕਰਨ ਦੇ ਆ, ਤੇ ਮੈਂ ਕੀ ਕੀਤਾ, ਮੈਂ ਦੇ ਬੈਠਾ ਸਕੈਨਰ।
ਹਾਂ।
ਇਹਨੇ ਕੀ ਕੀਤਾ ਨਾ ਵੀਡੀਓ ਲਾ ਕੇ ਤੇ ਮੇਰਾ ਇਹਨਾਂ ਨਾਂ ਸਵਾਲ ਦਿੱਤਾ।
ਹਾਂ।
ਤੇ ਹੁਣ ਇਹ ਆਪਣੇ ਇਹਨਾਂ ਨੇ ਕਿਹਾ ਸੀ ਆਪਣੇ ਸੇਵਾ ਵਾਲੇ ਨਹੀਂ ਹੈ ਇੱਥੇ ਜਿਹੜੇ।
ਤੁਸੀਂ ਫਿਰ ਤੁਸੀਂ ਮੇਰੀ ਗੱਲ ਸੁਣੋ, ਅਹ, ਤੁਸੀਂ ਅਹ, ਇਹਨਾਂ ਦੀਆਂ ਫੋਟੋਆਂ ਲਾ ਕੇ, ਇਹਨਾਂ ਦੇ ਘਰ ਦੀਆਂ ਫੋਟੋਆਂ ਲਾ ਕੇ, ਸਕੈਨਰ ਤੁਸੀਂ ਆਪਣਾ ਲਾ ਕੇ ਤੇ ਮੁੜ ਕੇ ਜਿਹੜੇ ਤੁਹਾਡੇ ਖਾਤੇ 'ਚ ਪੈਸੇ ਆਏ, ਫਿਰ ਤੁਸੀਂ ਇਸ ਪਰਿਵਾਰ ਨੂੰ ਦਿੱਤੇ ਆ?
ਨਹੀਂ ਨਹੀਂ ਸਰ, ਸਰ ਮੇਰੀ ਗੱਲ ਸੁਣੋ, ਮੈਂ ਨਹੀਂ ਦਿੱਤੇ, ਮੈਂ ਸਟੇਟਮੈਂਟ ਕਢਾ ਕੇ ਦੇ ਦਿੱਤੀ ਸੀ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਨਾ ਬੈਂਕ ਦੀ ਜਿਹੜੀ ਸਟੇਟਮੈਂਟ ਹੈ ਨੀ ਇੱਥੇ।
ਹਾਂ। ਕਿੰਨੇ ਕ ਪੈਸੇ ਆਏ ਤੁਹਾਡੇ ਖਾਤੇ 'ਚ?
ਉਹ ਸਰ ਮੇਰੇ ਖਾਤੇ 'ਚ ਤੇ ਇੱਕ ਰੁਪਈਆ ਨਹੀਂ ਆਇਆ।
ਹਾਂ।
ਮੈਂ ਸਟੇਟਮੈਂਟ ਕਢਾ ਕੇ ਦੇ ਦਿੱਤੀ ਸੀ, ਉਹਨਾਂ ਨੇ ਮੇਰੇ ਕੋਲ ਕੱਲ ਦੀ ਲੈ ਲਈ ਦੀ ਆ।
ਕਿਹਨਾਂ ਨੇ ਲੈ ਲਈ ਆ?
ਇਹ ਇੱਥੇ ਅਹ, ਲੰਗਰ ਵਾਲੇ ਨੇ ਜੀ, ਸੇਵਾ ਵਾਲੇ।
ਅੱਛਾ।
ਮੈਂ ਉਹਨਾਂ ਨਾਲ ਗੱਲ ਕੀਤੀ ਦੀ ਆ, ਉਹਨਾਂ ਕਹਿੰਦੇ ਅਸੀਂ ਤੁਹਾਨੂੰ ਦੱਸ ਦਿੰਦੇ ਆ।
ਹੂੰ।
ਸਟੇਟਮੈਂਟ ਕਢਾ ਕੇ ਦੇ ਦਿੱਤੀ ਦੀ ਆ ਕੱਲ ਦੀ।
ਹੂੰ।
ਜਿੰਨੇ ਹੋਣਗੇ, ਜਿੰਨੇ ਪੈਸੇ ਹੋਣਗੇ, ਮੈਂ ਲਾਈਵ ਮੋੜ ਦਿਆਂਗਾ।
ਹੂੰ। ਅੱਛਾ, ਤੁਸੀਂ ਜਿੰਨੇ ਹੋਣਗੇ ਤੁਸੀਂ ਇਹਨਾਂ ਨੂੰ ਮੋੜ ਕੇ ਦਿਓਗੇ?
ਮੈਂ ਪੱਕਾ ਦਿਆਂਗਾ। ਛੇ ਤਰੀਕ ਤੋਂ ਮੇਰਾ ਸੈਨ ਲੱਗੇ ਦਾ।
ਹਾਂ।
ਛੇ ਤਰੀਕ ਤੋਂ ਜਿੰਨੇ ਪੈਸੇ ਹੋਣਗੇ ਨਾ, ਮੈਂ ਉਹਦਾ ਹੱਕਦਾਰ ਨਹੀਂ ਹੈਗਾ।
ਹਾਂ। Very good.
ਠੀਕ ਹੈ ਜੀ, ਕਿਉਂਕਿ ਮੈਂ ਪਾਪ ਦੀ ਮੈਂ ਪਾਪ ਦੀ ਪੌੜੀ ਨਹੀਂ ਚੜਨਾ।
Very good. ਤੁਹਾਡਾ ਨਾਮ ਕੀ ਆ?
ਤੇ ਇਹ- ਮੇਰਾ ਨਾਮ ਰਵੀ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਪੋਲਾ ਜੀ।
ਰਵੀ ਭਾਜੀ, ਜਿਹੜੀ ਤੁਸੀਂ ਆਹ ਲਾਸਟ ਵਿੱਚ ਗੱਲ ਕੀਤੀ ਆ ਨਾ ਵੀ ਮੈਂ ਪਾਪ ਦੀ ਪ- ਪੌੜੀ ਨਹੀਂ ਚੜ੍ਹਨਾ, ਇਹ ਗੱਲ ਜਿਹੜੀ ਆ ਨਾ ਇਹ ਦਿਲ ਨੂੰ ਜ਼ਰੂਰ ਲੱਗੀ ਆ ਤੇ ਰੱਬ ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਮੈਂ ਨਹੀਂ ਚੜਨਾ ਜੀ। ਨਹੀਂ, ਮੈਂ ਪਾਪ ਦੀ, ਦੇਖੋ ਜੀ ਸਰ, ਮੇਰੀ ਇੱਕ ਗੱਲ ਮੇਰੀ
ਤੇ ਇਹ ਭੈਣਾਂ ਦੇ, ਇਹ ਪਰਿਵਾਰ ਦੇ ਪੈਸੇ ਜੇ ਅਗਰ ਤੁਹਾਨੂੰ ਆਏ ਆ ਤੇ ਮੇਰਾ ਭਾਈ ਇਹ ਆ ਵੀ ਇਹਨੂੰ ਮੋੜ ਜ਼ਰੂਰ ਦਿਓ ਯਾਰ ਇਹਨਾਂ ਨੂੰ।
ਸਰ ਸਰ ਮੈਂ ਮੇਰੀ ਇੱਕ ਗੱਲ ਸੁਣੋ ਗੌਰ ਨਾਲ।
ਹਾਂਜੀ।
ਇੰਦੇ ਪਿੱਛੇ ਮੈਂ ਗੁਬਾਰ ਬੜੀ ਲਾਈ ਦੀ ਆ।
ਹੂੰ।
ਮੈਂ ਇਹ ਗਰੀਬ ਘਰ ਨੇ, ਨਲਕੇ ਲਾ ਕੇ ਇਹਨਾਂ ਨੇ ਆਪਣਾ ਘਰ ਬਣਾਇਆ ਦਾ।
ਹੂੰ।
ਇਹ ਕੁੜੀਆਂ ਨੇ ਮਿਹਨਤ ਕਰਕੇ, ਮੇਰੇ ਕੋਲ ਵੀ ਵੀਡੀਓ ਪਈ ਦੀ ਆ।
ਅੱਛਾ ਜੀ।
ਜੇ ਮੈਂ ਉਹੋ ਜਿਹਾ ਕੰਮ ਕਰਨਾ ਹੁੰਦਾ, ਮੈਂ ਕਿਉਂ ਉਹਨੂੰ- ਉਹਨਾਂ ਨੂੰ ਸਕੈਨ ਨਹੀਂ ਦੇ ਸਕਦਾ?
ਹੂੰ।
ਦੇ ਸਕਦਾ ਕਿ ਨਹੀਂ ਦੇ ਸਕਦਾ?
ਹੂੰ। ਚਲੋ ਆ ਚਲੋ ਇਹ ਬੇਨਤੀ ਇਹ ਆ ਵੀ ਤੁਸੀਂ ਇਹਨਾਂ ਦੀ ਇਹਨਾਂ ਦੀ ਹਾਂ
ਇਹ- ਇਹਨਾਂ ਨੇ ਸਰ ਸਰ ਮੇਰੀ ਮੈਂ ਵੀ ਮੈਂ ਵੀ ਤੁਹਾਡੇ ਅੱਗੇ ਬੇਨਤੀ ਲਗਾ ਕਰਨ ਇੱਕ।
ਹਾਂ।
ਇਹਨਾਂ ਦੇ ਜਦੋਂ ਘਰ ਪਾਣੀ ਅੰਦਰ ਵੜਿਆ ਦਾ ਸੀ ਨਾ, ਇਹਨਾਂ ਦੇ ਕਾਗਜ਼ ਮੈਂ ਤਾਰੀ ਮਾਰ ਕੇ ਨਾ, ਗਲ ਗਲ ਪਾਣੀ, ਮੇਰੇ ਵੀ ਛੋਟੇ ਛੋਟੇ ਬੱਚੇ ਸੀ, ਕੋਈ ਮੂੰਹ ਨਹੀਂ ਦਿੰਦਾ।
ਹਾਂ। ਹੂੰ। ਹੂੰ।
ਤੇ ਮੈਂ ਇਹਨਾਂ ਦੇ ਘਰੋਂ ਸਮਾਨ ਕੱਢ ਕੇ ਇਹਨਾਂ ਦੇ ਹਵਾਲੇ ਕੀਤਾ ਸੀ।
ਹੂੰ।
ਤੇ ਸਰ ਇਹਨਾਂ ਨੇ ਮੇਰੀ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ, ਨਹੀਂ ਸਰਪੰਚ ਨੇ ਕੀਤੀ, ਨਹੀਂ ਇਹਨਾਂ ਨੇ ਕੀਤੀ।
ਹੂੰ। ਹੂੰ।
ਤੇ ਬੰਦਾ ਸਾਡੇ ਨਾਲ ਰਿਹਾ ਇੰਨੇ ਦੁੱਖ ਪੀੜ 'ਚ, ਤੇ ਫਿਰ ਵੀ ਇਹਨਾਂ ਨੇ ਮੇਰਾ ਤਵਾ ਲਾਇਆ ਵੀ ਚਲੋ ਮਾਲਕ ਦਿੱਕਿਆ ਦਾ।
ਹੂੰ। ਹੂੰ।
ਠੀਕ ਹੈ ਜੀ।
ਚਲੋ ਠੀਕ ਹੈ, ਧੰਨਵਾਦ।
ਤੇ ਮੈਂ ਹੁਣ।
ਧੰਨਵਾਦ, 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 ਸ਼ੁਕਰੀਆ।
ਜੀ। ਠੀਕ ਹੈ ਜੀ।
ਤੇ ਇਹ ਅ, ਇਹ ਸੀਗੇ ਉਹ ਅ, ਪ- ਅ, ਜਿਹੜਾ ਰਵੀ, ਅ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆਪਾਂ, ਇਹ ਜਿਨ੍ਹਾਂ ਦੇ ਉੱਤੇ ਆਰੋਪ ਲਗਾਏ ਜਾ ਰਹੇ ਆ ਇਸ ਅ, ਭੈਣਾਂ ਵੱਲੋਂ ਜਾਂ ਇਸ ਫੈਮਿਲੀ ਵੱਲੋਂ ਵੀ ਉਹਨਾਂ ਨੇ ਸਕੈਨਰ ਲਗਾ ਕੇ ਵੀਡੀਓ ਇਹਨਾਂ ਦੇ ਘਰ ਦੀ ਪਾ ਕੇ ਤੇ ਪੈਸੇ ਇਕੱਠੇ ਕਰ ਰਹੇ। ਉਹ ਕਹਿੰਦੇ ਵੀ ਹਾਲੇ ਤੱਕ ਤਾਂ ਮੇਰੇ ਕੋਲੋਂ ਪੈਸਾ ਕੋਈ ਆਇਆ ਨਹੀਂ, ਜੇ ਇੱਕ ਰੁਪਈਆ ਵੀ ਆਇਆ ਹੋਇਆ ਤੇ ਭੈਣ ਹੁਣਾਂ ਨੂੰ ਉਦਾਂ ਹੀ ਅ, ਵਾਪਸ ਦੇਵਾਂਗੇ। ਸਾਡੇ ਨਾਲ ਇੱਥੋਂ ਅ, ਵੀਰ ਜਿਹੜੇ ਸਾਨੂੰ ਨਾਲ ਲੈ ਕੇ ਆਏ ਆ, ਇਹ ਇਹ ਯੂਥ ਦੇ ਪ੍ਰਧਾਨ ਨੇ। ਬਾਈ, ਆ ਕਿਦਾਂ ਲੱਗੀ ਇਹ ਗੱਲਬਾਤ? ਪਰਿਵਾਰ ਦੀ ਵੀ ਆਪਾਂ ਸੁਣੀ ਆ, ਉਸ ਬਾਈ ਨਾਲ ਵੀ ਗੱਲ ਕੀਤੀ ਜਿਨ੍ਹਾਂ ਨੇ ਇਹ ਆਰੋਪ ਲੱਗ ਰਹੇ ਸੀ, ਕਿਦਾਂ ਲੱਗੀ ਉਹ ਗੱਲ?
ਦੇਖੋ, ਜੋ ਗੱਲ ਬਾਈ ਨੇ ਲਾਸਟ ਵਿੱਚ ਕਹਿਤੀ ਹੈ ਕਿ ਮੈਨੂੰ ਇੱਕ ਇੱਕ ਜਿਹੜੀ ਪਾਈ ਆਈ ਹੋਗੀ, ਮੈਂ ਇਹਨਾਂ ਨੂੰ ਭੈਣਾਂ ਨੂੰ ਮੋੜਾਂਗਾ। ਅਸੀਂ ਕਹਿੰਦੇ ਜੇ ਤੇ ਇਹ ਕਰਮ ਕਰਦੇ ਨੇ, ਬਹੁਤ ਵਧੀਆ ਗੱਲ ਹੈ। ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਜੋ ਉਸ ਪਰਿਵਾਰ ਦੇ ਹਾਲਾਤ ਹੈ, ਜੇ ਉਸ ਪਰਿਵਾਰ ਨੂੰ ਆਰਥਿਕ ਸਥਿਤੀ ਜੇ ਕੁਝ ਮਦਦ ਹੋ ਜਾਂਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਲਈ ਇਹ ਵੀ ਬਹੁਤ ਵੱਡੀ ਗੱਲ ਹੈ। ਬਾਕੀ ਇੱਕ ਮੈਂ ਪੰਜਾਬ ਸਰਕਾਰ ਦੇ ਅੱਗੇ ਮੰਗ ਕਰਾਂਗਾ, ਹੜ੍ਹ ਪੀੜਤ ਪਰਿਵਾਰਾਂ ਦੇ ਅੱਗੇ, ਜੋ ਹੜ੍ਹ ਪੀੜਤ ਪਰਿਵਾਰ ਨੇ ਉਹਨਾਂ ਦੇ ਵਿੱਚੋਂ ਇੱਕ ਇੱਕ ਪਰਿਵਾਰ ਨੂੰ, ਪਰਿਵਾਰ ਦੇ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਏ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਤੱਕ ਉਹ ਪਰਿਵਾਰ ਆਪਣਾ ਕਿਤੇ ਪਾਲਣ ਪੋਸ਼ਣ ਵਧੀਆ ਕਰ ਸਕਣ। ਨਹੀਂ ਤੇ ਜੋ ਹਾਲਾਤ ਬਣ ਗਏ ਨੇ, ਸੌ ਸੌ ਸਾਲ ਇਹ ਪਰਿਵਾਰ ਪੁੱਜ ਨਹੀਂ ਸਕਦੇ। ਤੇ ਮੈਂ ਬੇਨਤੀ ਕਰਾਂਗਾ ਮੁੜ ਕੇ ਪੰਜਾਬ ਸਰਕਾਰ ਦੇ ਅੱਗੇ, ਇਹਦੇ ਵੱਲ ਖਿਆਲ ਕੀਤਾ ਜਾਏ, ਹਰ ਪਰਿਵਾਰ ਦੇ ਵਿੱਚੋਂ ਇੱਕ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਏ।
ਤੇ ਇਹ ਬਾਈ ਹੋਰੀ ਅ, ਸਾਡੇ ਨਾਲ ਅ, ਜਿਹੜੇ ਆ ਨਿਤਿਨ ਅ, ਨਿਤਿਨ ਭਾਜੀ ਨੇ, ਇਹ ਇਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਆ ਵੀ ਅ, ਜਿੱਥੇ ਅ, ਸ਼ਲਾਘਾ ਕੀਤੀ ਆ ਉਸ ਵੀਰ ਦੀ ਅ, ਜਿਨ੍ਹਾਂ ਨੇ ਸਕੈਨਰ ਲਾਇਆ ਸੀ। ਅ, ਕਹਾਣੀ ਕੀ ਸੀ ਉਸ ਪਿੱਛੇ ਉਹ ਵੀ ਉਹਨਾਂ ਨੇ ਦੱਸੀ ਆ ਵੀ ਕਿਉਂ ਸਕੈਨਰ ਲੱਗਾ ਸੀਗਾ। ਉੱਥੇ ਹੀ ਉਹਨਾਂ ਨੇ ਜਿਹੜੀ ਉਹਨਾਂ ਲਾਸਟ ਸ਼ਬਦ ਕਹੇ ਆ ਵੀ ਮੈਂ ਪਾਈ ਪਾਈ ਜਿਹੜੀ ਆ ਇਹਨਾਂ ਦੀ ਪਰਿਵਾਰ ਦੀ ਜਿਹੜੀ ਮੋੜਾਂਗਾ। ਤੇ ਨਾਲ ਹੀ ਬਾਈ ਨੇ ਜਿਹੜੀ ਆ ਇੱਕ ਵੱਡੀ ਗੱਲ ਕਹੀ ਆ ਵੀ ਜਿਹੜੇ ਹੜ੍ਹ ਪੀੜਤ ਨੇ, ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜੇ ਲੱਗਦਾ ਆ ਵੀ ਪਰਿਵਾਰ ਕਈ ਸਾਲਾਂ ਤੱਕ ਉੱਠ ਨਹੀਂ ਸਕਦੇ, ਸਰਕਾਰ ਨੂੰ ਚਾਹੀਦਾ ਵੀ ਉਹਨਾਂ ਨੂੰ ਇੱਕ ਇੱਕ ਪਰਿਵਾਰ ਨੂੰ, ਇੱਕ ਇੱਕ ਮੈਂਬਰ ਨੂੰ ਜਿਹੜਾ ਆ ਨੌਕਰੀ ਜ਼ਰੂਰ ਦਿੱਤੀ ਜਾਵੇ, ਤਾਂ ਕਿ ਉਹ ਆਪਣੇ ਆਪਣੇ ਆਉਣ ਵਾਲੇ ਸਮੇਂ ਦਾ, ਆਪਣੇ ਆਉਣ ਵਾਲੇ ਅਹ, ਪਰਿਵਾਰ ਦਾ ਜਿਹੜਾ ਆ ਉਹ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕਣ। ਮੇਰੇ ਸਾਥੀ ਨੀਰੂ ਦੇ ਨਾਲ ਮੈਂ ਪ੍ਰਦੀਪ ਸਿੰਘ, Rozana Spokesman ਟੀਵੀ, ਪਠਾਨਕੋਟ।